ਉਹਨੂੰ ਤੇ ਆਹੋ ਜਿਹੜਾ ਕਦੇ ਜੰਮਿਆ ਹੀ ਨਹੀਂ ਨਾ ਕਦੇ ਮਰਿਆ ਇਸ ਕਰਕੇ ਉਹ ਮੇਰਾ ਗੁਰੂ ਨਾਨਕ ਪਾਤਸ਼ਾਹ ਆਇਆ ਹੋਰ ਨਹੀਂ ਕੋਈ ਕਿਉਂਕਿ ਉਹਦਾ ਝਰਮ ਵੀ ਨਹੀਂ ਹੋਇਆ ਮੇਰੇ ਬਸ ਨੇ ਰੰਗ ਦਿੱਤੇ ਮੇਰੇ ਮਨ ਪਰੇ ਹੋ ਗਏ ਜਦ ਮੈਂ ਨਾਨਕ ਦਾ ਨਾਮ ਲੈਣਾ ਫੇਰ ਮੇਰੇ ਅੱਖਾਂ 'ਚ ਪਾਣੀ ਆ ਜਾਂਦਾ ਤੇ ਤੁਸੀਂ ਕੋਈ ਪ੍ਰਮਾਤਮਾ ਦੇ ਆਪਣੇ ਆਪ ਨੂੰ ਕਿੰਨੇ ਨੇੜੇ ਸਮਝਦੇ ਮੈਂ ਪਹਿਲਾਂ ਤੋਂ ਨੂੰ ਜਾਣੇ ਨਹੀਂ ਸਕਦਾ ਕੋਈ ਨੇੜੇ ਹੁਣੇ ਲਈ ਬੜਾ ਕੁਝ ਕਰਨਾ ਪੈਂਦਾ ਪਤੀ ਨੂੰ ਤੇ istri ਖੁਸ਼ ਕਰਨ ਲਈ ਬੜੇ ਯਤਨ ਕਰਦੀ ਆ ਮਗਰ ਜੇ ਹੋ ਜਾਵੇ ਇਸ ਕਰਕੇ ਵਾਹਿਗੁਰੂ ਨੂੰ ਖੁਸ਼ ਕਰਨ ਲਈ ਕਈ ਜਨਮ ਲੱਗ ਜਾਂਦੇ ਆ ਰਬਦਾਸ ਜੀ ਕਹਿੰਦੇ ਆ ਕਈ ਜਨਮ ਪੈਕੀਟਕ ਪਤੰਗਾ ਕਈ ਜਨਮ ਮੈਂ ਗੱਜਮੀਨ ਕਰਾਂਗਾ ਕਈ ਜਨਮ ਪੰਖੀ ਸਰਪ ਹੋਏ ਐ ਮੇਰੇ ਵਾਹਿਗੁਰੂ ਐ ਮੇਰੇ ਕਰਤਾਰ ਹੁਣ ਮੇਰਾ ਜਨਮ ਸਫਲ ਹੋਇਆ ਤੇਰੇ ਦਰਸ਼ਨ ਹੋਏ ਆ ਹੁਣ ਮੈਂ ਇੰਨੇ ਦੁੱਖ ਸਹਿ ਕੇ ਕਿੰਨੇ ਦੁੱਖ ਪਾਣੀ ਸਹੰਦਾ ਟੱਕਰਾਂ ਲੱਗਦੀਆਂ ਪਹਾੜਾਂ 'ਚ ਵੱਜਦਾ ਆ ਕਿੰਨੇ ਬੂਟੀਆਂ ਚੀਕ hmC ਕੇ ਗੰਦੇ ਮੰਦੇ ਥੈਂ ਕਿ ਆ ਕੇ ਸਮੁੰਦਰ ਦੇ ਅੰਗੀਕਾਰ ਹੁੰਦਾ ਆ ਇਨਸਾਨ ਵੀ ਇਦਾਂ ਹੀ ਆ ਵਾਹਿਗੁਰੂ ਕੋਲ ਜਾਣ ਲਈ ਬੜੇ ਯਤਨ ਕਰਨੇ ਪੈਂਦੇ ਆ ਨੇੜੇ ਉਹਦੇ ਹੋਣਾ ਤਾਂ ਕਾਹ ਨੂੰ ਇਦਾਂ ਕਹਿੰਦੇ ਆ ਤੁਸੀਂ ਉਹਦੇ ਨੇੜੇ ਹੋਣਾ ਕੋਈ ਐਵੇਂ ਗੁਰੂ ਰਾਮਦਾਸ ਦੇ ਨੇੜੇ ਹਰ ਬੰਦਾ ਨਹੀਂ ਹੋ ਸਕਦਾ ਵਾਹ ਗੁਰੂ ਗੁਰੂ ਆ